ਜਿਹੜਾ ਪਨੀਰ ਤੁਸੀਂ ਸਿਹਤ ਬਣਾਉਣ ਦੇ ਲਈ ਖਾਂਦੇ ਹੋ, ਉਹ ਪਨੀਰ ਬਾਥਰੂਮ ਦੇ ਵਿੱਚ ਪਿਆ ਮਿਲਿਆ। ਜੀ ਹਾਂ, Ludhiana ਦੇ ਲੱਕੜ ਬਾਜ਼ਾਰ ਚੌਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮਿਠਾਈ ਦੀਆਂ ਦੁਕਾਨਾਂ ਤੇ ਤੜਕਸਾਰ ਸਿਹਤ ਵਿਭਾਗ ਦੀ ਟੀਮ ਪਹੁੰਚ ਜਾਂਦੀ ਹੈ, ਛਾਪੇਮਾਰੀ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਗੰਦਗੀ ਦੇ ਵਿੱਚ ਇਹ ਮਿਠਾਈਆਂ ਮਿਲੀਆਂ। ਉਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਇਹਨਾਂ ਦੇ ਸੈਂਪਲ ਵੀ ਭਰੇ ਗਏ ਨੇ। ਡੈਰੀ ਸੰਚਾਲਕਾਂ ਦੀ ਸ਼ਿਕਾਇਤ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਸਿਹਤ ਵਿਭਾਗ ਦੀ ਟੀਮ ਨੇ ਦੇਸੀ ਘਿਓ, ਪਨੀਰ ਸਮੇਤ ਮੱਖਣ ਦੀਆਂ ਮਿਠਾਈਆਂ ਦੇ ਸੈਂਪਲ ਲਏ। ਕਈ ਤਰ੍ਹਾਂ ਦੀਆਂ ਖਾਮੀਆਂ ਵੇਖਣ ਨੂੰ ਮਿਲੀਆਂ, ਖਾਸ ਕਰ ਪਨੀਰ ਨੂੰ ਬਾਥਰੂਮ ਵਾਲੀ ਜਗ੍ਹਾ ਤੇ ਰੱਖਿਆ ਹੋਇਆ ਸੀ। ਇਸ ਦੇ ਨਾਲ ਨਾਲ ਹੋਰ ਵੀ ਸਮਾਨ ਉਸੇ ਜਗ੍ਹਾ ਤੇ ਪਿਆ ਸੀ, ਜਿਸ ਨੂੰ ਵੇਖਣ ਤੋਂ ਬਾਅਦ ਪ੍ਰਸ਼ਾਸਨ ਦੇ ਹੋਸ਼ ਉੱਡ ਜਾਂਦੇ ਨੇ। ਇਹਨਾਂ ਚੀਜ਼ਾਂ ਦੇ ਸੈਂਪਲ ਲਏ ਗਏ, ਪਰ ਦੂਜੇ ਪਾਸੇ ਡੇਅਰੀ ਮਾਲਕਾਂ ਨੇ ਇਸ ਕਾਰਵਾਈ ਨੂੰ ਖਾਨਾ ਪੂਰਤੀ ਦੱਸਿਆ। ਉਹਨਾਂ ਕਿਹਾ ਕਿ ਇਹਨਾਂ ਦੁਕਾਨਾਂ ਉੱਤੇ ਸ਼ਰੇਆਮ ਜ਼ਹਿਰ ਵੇਚਿਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਡੈਰੀ ਸੰਚਾਲਕਾਂ ਨੇ ਕਿਹਾ ਕਿ ਉਹਨਾਂ ਵੱਲੋਂ ਸਿਹਤ ਵਿਭਾਗ ਨੂੰ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਆਧਾਰ ਤੇ ਲੱਸੀ ਚੌਕ ਨਜ਼ਦੀਕੀ ਇਹਨਾਂ ਦੁਕਾਨਾਂ ਤੇ ਕਾਰਵਾਈ ਹੋਈ ਹੈ। ਉਹਨਾਂ ਕਿਹਾ ਕਿ ਵੱਡੀ ਮਾਤਰਾ ਵਿੱਚ ਬਾਹਰਲੇ ਸ਼ਹਿਰਾਂ ਤੋਂ ਆ ਰਹੇ ਪਨੀਰ, ਦੇਸੀ ਘਿਓ ਅਤੇ ਹੋਰ ਦੁੱਧ ਨਾਲ ਬਣੇ ਪ੍ਰੋਡਕਟਸ ਇੱਥੇ ਵੇਚੇ ਜਾ ਰਹੇ ਨੇ। ਸਿਹਤ ਵਿਭਾਗ ਦੀ ਟੀਮ ਨੇ ਇੱਥੇ ਵੱਖ-ਵੱਖ ਚੀਜ਼ਾਂ ਦੇ ਸੈਂਪਲ ਲਏ ਨੇ, ਪਰ ਦੂਜੇ ਪਾਸੇ ਇਸ ਛਾਪੇਮਾਰੀ ਨੂੰ ਡੈਰੀ ਸੰਚਾਲਕਾਂ ਨੇ ਖਾਨਾ ਪੂਰਤੀ ਕਰਾਰ ਦੇ ਦਿੱਤਾ ਹੈ। ਉਹਨਾਂ ਕਿਹਾ ਕਿ ਡੇਢ ਸੌ ਰੁਪਏ ਕਿਲੋ ਇੱਥੇ ਪਨੀਰ ਵਿਕ ਰਿਹਾ ਹੈ, ਜੋ ਕਿ ਨਾਮੁਮਕਿਨ ਹੈ। ਸਿੱਧੇ ਤੌਰ ਤੇ ਲੋਕ ਜ਼ਹਿਰ ਖਾ ਰਹੇ ਨੇ, ਜਿਸ ਤੋਂ ਲੈ ਕੇ ਸਿਹਤ ਵਿਭਾਗ ਤੇ ਉਹਨਾਂ ਸਵਾਲ ਵੀ ਚੁੱਕੇ ਨੇ। Ludhiana Live ਦੇ ਲਈ ਅਮਿਤ ਥਾਪੜ ਦੇ ਨਾਲ ਸੁਰਿੰਦਰ ਸੋਨੀ ਦੀ ਰਿਪੋਰਟ।
ਕਿਹੜੀ ਜਗ੍ਹਾ ਰੇਡ ਕੀਤੀ ਗਈ ਹੈ, ਕੀ ਤੁਹਾਡੇ ਕੋਲ ਇਨਫੋਰਮੇਸ਼ਨ ਸੀ?
ਬੇਟਾ, ਇਹ ਲੱਕੜ ਬਾਜ਼ਾਰ ਹੈਗਾ ਤੇ ਸਾਨੂੰ ਇਹ ਅ, ਜਿਹੜੇ ਸਾਡੇ ਇੱਥੇ ਦੀ ਡੇਅਰੀ ਐਸੋਸੀਏਸ਼ਨ ਹੈ, ਇਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਵੀ ਇੱਥੇ ਗੱਡੀ ਆਉਂਦੀ ਹੈ ਸਵੇਰ ਵੇਲੇ ਔਰ ਉਹ ਕਿਤੇ ਬਾਹਰੋਂ ਨਕਲੀ ਪਨੀਰ, ਦੁੱਧ ਔਰ ਘਿਓ ਲੈ ਕੇ ਆਉਂਦੀ ਹੈ, ਤੇ ਉਹਨਾਂ ਦੀ ਲੀਡ ਤੇ ਅਸੀਂ ਅੱਜ ਇੱਥੇ ਆਏ ਹਾਂ ਉਹ ਗੱਡੀ ਨੂੰ ਇੰਪਾਊਂਡ ਕਰਨ ਲਈ, ਉਹਦੇ ਸੈਂਪਲ ਲੈਣ ਲਈ।
ਜੀ ਮੈਮ, ਕਿੰਨੇ
ਕੀ ਕੁਝ ਬਰਾਮਦਗੀ ਹੋਈ ਆ, ਕੀ ਕੁਝ ਮਿਲਿਆ ਜੀ ਅੰਦਰ?
ਬੇਟਾ, ਗੱਡੀ 'ਚ ਅਸੀਂ ਦੇਖਿਆ ਉੱਥੇ ਦੇਸੀ ਘਿਓ ਔਰ ਪਨੀਰ ਸੀਗਾ ਤੇ ਉਹ ਆਊਟ ਆਫ ਡਿਸਟ੍ਰਿਕਟ ਆਇਆ, ਜਿਹੜਾ ਡਰਾਈਵਰ ਨੇ ਦੱਸਿਆ, ਤੇ ਉਹਦੇ ਸਾਡੀ ਫੂਡ ਟੀਮ ਉਸ ਤੇ ਕਾਰਵਾਈ ਕਰ ਰਹੀ ਹੈ, ਸੈਂਪਲ ਲੈ ਰਹੀ ਹੈ।
ਮੈਮ, ਐਕਸਪਾਇਰੀ ਮੱਖਣ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ।
ਔਰ ਉਹ ਉਹਦੇ ਸਾਹਮਣੇ ਇੱਕ ਦੁਕਾਨ ਸੀਗੀ, ਫੈਟ ਮਤਲਬ ਮੱਖਣ ਨਹੀਂ ਹੈ, that is that ਜੋ ਇੱਕ ਫੈਟ ਦੂਜਾ ਹੁੰਦਾ ਹੈ, ਉਹ ਹੈਗੀ ਹੈ। ਉਹ ਅਸੀਂ ਦੇਖਿਆ, ਉਸ ਫੂਡ ਟੀਮ ਕਾਰਵਾਈ ਕਰ ਰਹੀ ਹੈ।
ਮੈਮ, ਕਿਹਾ ਜਾ ਸਕਦਾ ਜੀ, ਕਿਹਾ ਜਾ ਸਕਦਾ ਇੱਕ ਦਿਨ ਪਹਿਲਾਂ ਰੇਡ ਹੋਈ ਹੋਵੇ, ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਫਿਰ ਤੋਂ ਬਰਾਮਦ ਹੋਣੀਆਂ?
ਹਾਂਜੀ, ਇਹ ਤੇ ਜਿਹੜੇ ਜਿਹਨੇ ਰੇਡ ਕੀਤੀ, ਆਪਾਂ ਉਹਨੂੰ ਇਹ ਪੁੱਛ ਕੇ ਉਹਦੇ ਤੋਂ ਡਿਟੇਲ ਲੈ ਸਕਦੇ ਹਾਂ, ਕਿਉਂਕਿ ਇਹ ਉਹਦਾ ਹੀ ਏਰੀਆ ਤੇ ਹੁਣ ਉਹ ਸੈਂਪਲ ਭਰ ਰਿਹਾ ਹੈ।
ਇੱਕ ਡੇਅਰੀ ਸੰਚਾਲਕ ਨਾ ਜੀ ਮੈਂ ਵੱਡੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਕਿ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਹੀ ਦੱਸਿਆ ਵਾ ਤੁਹਾਨੂੰ ਬਾਰ-ਬਾਰ, ਕਹਿੰਦੇ ਪ੍ਰਸ਼ਾਸਨ ਨੂੰ ਕਹਿੰਦੇ ਦੱਸਣਾ ਪੈਂਦਾ ਵੀ ਫਲਾਨੀ ਜਗ੍ਹਾ ਦੇ ਉੱਪਰ ਨਕਲੀ ਪਨੀਰ ਜਾਂ ਨਕਲੀ ਦੁੱਧ ਵਿਕ ਰਿਹਾ, ਕਹਿੰਦੇ ਪਰ ਪ੍ਰਸ਼ਾਸਨ ਖੁਦ ਨਹੀਂ ਕਾਰਵਾਈ ਕਰ ਰਿਹਾ।
ਤੁਸੀਂ ਇਹ ਮੇਰੇ ਨਾਲ ਹੀ ਖੜੇ ਆ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਜਦੋਂ ਮੈਨੂੰ ਕੋਈ ਲੀਡ ਦਿੱਤੀ ਆ।
ਮੈਡਮ, ਪਿਛਲੇ ਦਿਨੀ ਸਬਜ਼ੀ ਮੰਡੀ 'ਚ ਰੇਡ ਹੋਈ ਸੀਗੀ,
ਜਿਹੜੇ ਇਹਨਾਂ ਨੇ ਮੈਨੂੰ ਮੇਰੇ ਨਾਲ ਖੜੇ ਆ, ਜਿਹੜੇ ਇਹਨਾਂ ਨੂੰ ਇਹਨਾਂ ਨੂੰ ਕਦੀ ਕੋਈ ਮਨਾ ਕੀਤਾ ਹੋਇਆ?
ਨਹੀਂ, ਮਨਾ ਨਹੀਂ, ਜਦੋਂ ਕਹਿੰਦੇ ਭੈਣ ਜੀ ਨਹੀਂ ਆਉਂਦੇ ਨੇ, ਬਿਲਕੁਲ ਨਾਲ ਆਉਂਦੇ ਨੇ।
ਹਾਂਜੀ। ਦੇਖੋ, ਦੱਸੋ ਇਹਨਾਂ ਨੂੰ।
ਦਿਨਾਂ ਵਿੱਚ ਸਬਜ਼ੀ ਮੰਡੀ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ
ਹਾਂਜੀ।
ਸੈਂਪਲ ਭਰੇ ਗਏ ਜੀ ਮੈਡਮ, ਤੁਹਾਡੇ ਲਈ ਹਜੇ ਵੀ ਪਨੀਰ ਵਿਕ ਰਿਹਾ।
ਸ਼ਰੇਆਮ ਵਿਕਦਾ ਪਿਆ ਉਹੀ ਪਨੀਰ, ਸੇਮ ਉਹੀ।
ਬੇਟਾ, ਉਹ ਡੀਐਚਓ ਨਾਲ ਗੱਲ ਹੋ ਗਈ ਹੈ।
ਮੈਡਮ, ਸਿਰਫ ਖਾਣਾ ਪੂਰਤੀ ਲਈ ਕਾਰਵਾਈ ਹੁੰਦੀ?
ਨਹੀਂ ਨਹੀਂ, ਖਾਣਾ ਪੂਰਤੀ ਨਹੀਂ ਹੈ। ਦੇਖੋ, ਇਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, it's not ਖਾਣਾ ਪੂਰਤੀ। ਉਹਨਾਂ ਨੇ ਮੰਡੀ ਬੋਰਡ ਨੂੰ ਵੀ ਲਿਖਿਆ ਕਿ ਵੀ ਇਹ ਇੱਥੇ ਪਨੀਰ ਭੇਜ ਰਹੇ ਹੈ। ਮਤਲਬ ਜਿਹੜੀ ਕੋਈ ਇੱਕ ਪ੍ਰੋਸੈਸ ਹੈ, ਲੀਗਲ ਕਾਰਵਾਈ ਹੈ, ਉਹ ਤੇ ਆਪਾਂ ਉਸ ਤੋਂ ਬਾਅਦ ਜਾ ਕੇ ਨਹੀਂ ਕਰ ਸਕਦੇ ਨਾ।
ਉਹਦੀ ਰਿਪੋਰਟ ਆਈ ਕੋਈ ਜੀ ਮੰਡੀ ਵਾਲੇ?
ਕੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਹੌਰੀਆ ਜੀ, ਅਸੀਂ ਹੈਬੋਵਾਲ ਡੈਰੀ ਕੰਪਲੈਕਸ ਤੋਂ।
ਤੇ ਤੁਹਾਨੂੰ ਇਹਦਾ ਕਿੱਦਾਂ ਪਤਾ ਲੱਗਾ ਕਿ ਇੱਥੇ ਮਤਲਬ ਵਿਕ ਰਿਹਾ ਨਕਲੀ ਸਮਾਨ?
ਤੇ ਭਾਜੀ, ਅਸੀਂ ਲਗਾਤਾਰ ਕਾਫੀ ਦਿਨੋਂ ਦੇਖ ਰਹੇ ਹਾਂ ਵੀ ਸਮਾਨ ਆਉਂਦਾ, ਦੁੱਧ ਵਾਲੀ ਗੱਡੀ ਕੋਈ ਨਹੀਂ, ਇਕੱਲਾ ਸਮਾਨ ਹੀ ਆ ਰਿਹਾ, ਕਿੱਥੋਂ ਬਣ ਕੇ ਆ ਰਿਹਾ? ਬਈ ਅਸੀਂ ਚਾਰ ਪੰਜ ਰੈਕੀ ਕਰਕੇ ਮੇਰੀ ਟੀਮ ਨੇ, ਸੋ ਅਸੀਂ ਅੱਜ ਫਿਰ ਤਾਂ ਪ੍ਰਸ਼ਾਸਨ ਬੁਲਾਇਆ। ਔਰ ਅੱਜ ਤਾਂ ਅਸੀਂ ਪਹਿਲਾਂ ਪਹਿਲੇ ਮੰਡੀ ਜਾ ਕੇ ਆਏ ਸੀ ਇੱਕ ਦਿਨ, ਅੱਜ ਅਸੀਂ ਲੱਕੜ ਵੀ ਹਲਵਾਈਆਂ ਕੋਲ ਆਏ ਹਾਂ। ਹੁਣ ਇਸ ਤੋਂ ਅੱਗੇ ਕਾਰਵਾਈ ਅਸੀਂ ਕਰਾਂਗੇ ਪੈਲਸਾਂ 'ਚ, ਜਿਹੜੇ ਪੈਲਸਾਂ ਵਾਲੇ ਇਹਨਾਂ ਨਾਲ ਰੁਪਈਆ ਲੈਂਦੇ ਨੇ ਵਿਆਹਾਂ ਦੇ, ਮਗਰ ਉੱਥੇ ਵੀ ਨਕਲੀ ਪਨੀਰ ਜਾਂਦਾ। ਅਸੀਂ ਪਰਵਾਹ ਨਹੀਂ ਕਰਦੇ ਵਿਆਹ 'ਚ, ਚੱਲ ਕੋਈ ਗੱਲ ਨਹੀਂ, ਤਿੰਨ ਸੌ ਚਾਰ ਸੌ ਕਿਲੋ ਪਨੀਰ ਸਾਨੂੰ ਪੈ ਦਿੰਦੇ ਆ, ਮਗਰ ਉਹ ਇੱਕ ਸੌ ਚਾਲੀ ਇੱਕ ਸੌ ਪੰਜਾਹ ਦਾ ਪਨੀਰ ਲੋਕਾਂ ਨੂੰ ਖਵਾਉਂਦੇ ਨੇ। ਹੁਣ ਇਸ ਤੋਂ ਬਾਅਦ ਪੈਲਸਾਂ ਵਾਲਾ ਖਿੱਚ ਖਿਚਾਈ ਜ਼ਰੂਰ ਕਰਾਂਗੇ।
ਅੱਛਾ, ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਕਾਰਵਾਈ ਨੂੰ ਜਦੋਂ ਹੀ ਕਹਿੰਦੇ ਮੈਡਮ ਰੀ ਆ ਜਾਂਦੇ ਨੇ, ਮਗਰ ਹੁੰਦੀ ਹੈ ਖਾਣਾ ਪੂਰਤੀ ਹੋਈ ਇੱਕ ਤਰ੍ਹਾਂ ਦੀ।
ਖਾਣਾ
ਲੱਗਦਾ ਕਿ ਸੈਂਪਲ ਹੀ ਭਰੇ ਜਾਂਦੇ, ਉਸ ਤੋਂ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ।
ਮੈਨੂੰ ਲੱਗਦਾ ਨਹੀਂ, ਅਜੇ ਤੱਕ ਮੇਰੇ ਸਾਹਮਣੇ ਕੋਈ ਨਹੀਂ ਇਹੋ ਜਿਹੀ ਗੱਲਬਾਤ ਆਈ। ਹਾਂ, ਮਗਰ ਅਸੀਂ ਚੁੱਪ ਕਰਕੇ ਨਹੀਂ ਬਹਿਣ ਲੱਗੇ, ਅਸੀਂ ਆਪਦੀ ਜੰਗ ਜਾਰੀ ਰੱਖਾਂਗੇ।
ਲੱਗਦਾ ਜੀ ਇੱਕ ਪਾਸੇ ਸਿਹਤ ਨਾਲ ਖਿਲਵਾੜ, ਦੂਸਰੇ ਪਾਸੇ ਤੁਹਾਡੇ ਕੰਮਾਂ ਤੇ ਰੋਜ਼ਗਾਰ ਤੇ ਵੀ ਅਸਰ।
ਬਿਲਕੁਲ ਜੀ, ਰੋਜ਼ਗਾਰ ਰਹਿ ਨਹੀਂ ਗਏ, ਦੁੱਧ ਛੱਡ ਲੈਂਦਾ ਕਿਉਂ ਨਹੀਂ ਇਹ?
ਅੱਛਾ, ਸਰਕਾਰਾਂ ਨੂੰ ਕੀ ਅਪੀਲ, ਮੌਕੇ ਦੀ ਸਮੇਂ ਦੀ ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਮੁੱਖ ਮੰਤਰੀ ਪੰਜਾਬ ਕਹਿੰਦੇ ਸੁਰਜੀਤ ਨੇ, ਕੀ ਕਹੋਗੇ?
ਅਪੀਲ ਇਹੀ ਕਰ ਰਹੇ ਆ ਵੀ ਜਿਵੇਂ ਨਸ਼ਾ ਵਿਰੁੱਧ ਕਾਰਵਾਈ ਕਰ ਰਹੇ ਹੋ, ਇਹ ਨਸ਼ਾ ਤੋਂ ਵੱਧ ਖਤਰਨਾਕ ਹੈ। ਨਸ਼ਾ ਤਾਂ ਚਲੋ ਮੰਨ ਲਓ ਕਿ ਬ- ਬੰਦਾ ਖਾਂਦਾ ਹੋਊਗਾ, ਇਹ ਤਾਂ ਬੱਚੇ ਵੀ ਖਾਂਦੇ, ਲੇਡੀਜ਼ ਵੀ ਖਾਂਦੀਆਂ ਨੇ, ਬਜ਼ੁਰਗ ਵੀ ਖਾਂਦੇ ਨੇ। ਇਹਦਾ ਅੱਖਾਂ ਬੰਦ ਕਰਕੇ ਬਿਮਾਰੀ ਖਾ ਰਹੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ ਜੀ।
ਕੀ ਰੇਟ ਕੀ ਰੇਟ ਹੈ?
ਸਮਰਾਲੇ ਤੋਂ ਆਉਂਦੇ ਆ।
ਇਹ ਭਾਜੀ ਕੀ ਰੇਟ ਮਿਲਦਾ ਜੀ ਇਹ?
ਛੇ ਸੌ ਰੁਪਏ ਘਿਓ ਆ ਜੀ, ਦੋ ਸੌ ਸੱਤਰ ਅੱਸੀ ਰੁਪਏ ਪਨੀਰ ਆ ਜੀ।
ਇਹ ਬਣਦਾ ਕਿੱਥੋਂ ਜੀ ਇਹ?
ਸਮਰਾਲੇ ਲੈ ਕੇ ਵੇਚਦੇ ਆ ਜੀ ਗਾਹਾਂ ਤੋਂ।
ਇਹ ਇਹ ਪਿਓਰ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਕੋਈ ਸਿਹਤ ਵਿਭਾਗ ਨੇ ਕੋਈ ਪੁਸ਼ਟੀ ਕੀਤੀ ਹੈ ਜੀ?
ਨਾ ਨਾ ਜੀ ਨਾ, ਕੋਈ ਗਲਤ ਚੀਜ਼ ਨਹੀਂ ਹੈ ਜੀ, ਸਹੀ ਹੈ ਬਿਲਕੁਲ।
ਕੀ ਨਾਮ ਤੁਹਾਡਾ ਜੀ?
ਦੀਦਾਰ ਸਿੰਘ ਜੀ।
ਔਰ ਇੱਕ।